ਇਨਵਾਇਰਮੈਂਟ ਐਸੋਸੀਏਸ਼ਨ ਫਗਵਾੜਾ ਦੇ ਪ੍ਰਧਾਨ ਮਲਕੀਅਤ ਸਿੰਘ ਰਘੂ ਬੋਤਰਾ ਦੀ ਪ੍ਰਧਾਨਗੀ ਵਿੱਚ ਆਈਟੀਆਈ ਕਾਲਜ ਮਾਡਲ ਟਾਊਨ ਵਿੱਚ ਬੂਟੇ ਲਗਾਏ ਗਏ। ਇਸ ਮੌਕੇ ਤੇ ਪ੍ਰਿੰਸੀਪਲ ਬਿਕਰਮਜੀਤ ਸਿੰਘ ਧਨਜੈ, ਮੈਡਮ ਸੰਦੀਪ ਕੌਰ, ਹੀਨਾ ਚੱਡਾ, ਮੀਨਾ ਕੁਮਾਰੀ, ਹਰਮੇਸ਼ ਕੁਮਾਰੀ, ਪ੍ਰਵੀਨ ਕੁਮਾਰੀ, ਸੰਸਥਾ ਦੇ ਮੈਂਬਰ ਕ੍ਰਿਸ਼ਨ ਕੁਮਾਰ, ਸੁਧੀਰ ਸ਼ਰਮਾ, ਸੁਰਿੰਦਰਪਾਲ, ਸੁਧਾ ਬੇਦੀ ਆਦਿ ਮੌਜੂਦ ਸਨ। NDTV Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਅਤੇ ਪੁਨੀਤ ਦੀ ਰਿਪੋਰਟ।
ਭੈਣੋ ਅਤੇ ਭਰਾਓ, ਆਪਾਂ ਜਾਣਦੇ ਹੀ ਹਾਂ ਕਿ ਦਰਖਤਾਂ ਦਾ ਮਹਾਤਮ ਸਾਡੇ ਜੀਵਨ 'ਚ ਬਹੁਤ ਆ। ਜੇ ਅਸੀਂ ਸਪੈਲ ਆਊਟ ਕਰੀਏ, ਜੱਜਾ ਜੱਜੇ ਨੂੰ ਬਿਹਾਰੀ ਵਾਹ ਵਾਹ ਤੇ ਨਾਣਾ ਜੀਵਨ, ਭਾਵ ਵਣ ਔਰ ਜੱਜੇ ਦੀ ਬਿਹਾਰੀ ਨੂੰ ਜੋੜੀਏ ਤਦ ਸਾਡਾ ਕੀ ਬਣਦਾ? ਜੀਵਨ। ਮੋਟੇ ਤੌਰ ਤੇ ਕਹੀਏ ਵਣ ਜੀ ਨਾਲ ਜੋੜੀਏ ਜੀਵਨ, ਭਾਵ ਵਣ ਹੈ ਤੇ ਸਾਡਾ ਜੀਵਨ ਹੈ, ਨਹੀਂ ਤੇ ਜੀਵਨ ਹੋ ਹੀ ਨਹੀਂ ਸਕਦਾ, ਸੋਚਿਆ ਵੀ ਨਹੀਂ ਜਾ ਸਕਦਾ। ਮੋਟੇ ਜਾਣੀ ਕਿ ਨਹੀਂ ਹੈ। ਬਾਕੀ ਆਪਾਂ ਜਾਣਦੇ ਹੀ ਹਾਂ, ਸਾਡੇ ਜਿੰਨੇ ਵੀ ਵੇਦ ਪੁਰਾਣ ਹੈ ਸਾਰੇ ਵਿੱਚ ਜਿੱਦਾਂ ਮਹਾਤਮ ਦੱਸਿਆ। ਇੱਕ ਜਿਹੜਾ ਤੁਹਾਨੂੰ ਸਵਾਲ ਦਿੱਤਾ, ਮੰਤਰ ਦਾ ਉਚਾਰਨ ਵੀ ਕਰੂੰਗਾ ਮੈਂ, ਜਿਹਦੇ ਨਾਲ ਇਹਦੀ ਮਹਿਮਾ ਹੋਊਗੀ। ਉਹ 'ਤੇ ਤੁਸੀਂ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰੋ, ਆਪਣੇ ਆਪ ਲੱਭਿਓ। ਮੂਲੇ ਬ੍ਰਹਮਾ ਤਨ ਵਿਸ਼ਨੂੰ ਸ਼ਾਖਾ ਰੁਦਰ ਪੱਤਾ ਪੱਤਾ ਮਹੇਸ਼ਵਰਾ ਵਾਸੂਦੇਵ ਨਮੋ। ਇਹ ਕੀ ਭਾਵ ਹੈ ਇਸ ਤੋਂ? ਇਸ ਤੋਂ ਭਾਵ ਹੈ ਮੂਲੇ ਬ੍ਰਹਮਾ, ਜੜ ਬ੍ਰਹਮਾ ਦਾ ਰੂਪ ਹੈ। ਆ ਸਾਰੀ ਸ੍ਰਿਸ਼ਟੀ ਕਿਹਨੇ ਉਤਪੰਨ ਕੀਤੀ ਹੈ? ਬ੍ਰਹਮਾ ਜੀ ਨੇ। ਤਨ ਵਿਸ਼ਨੂੰ ਸ਼ਾਖਾ ਰੁਦਰ ਪੱਤਾ ਪੱਤਾ ਮਹੇਸ਼ਵਰਾ। ਮਹੇਸ਼ਵਰਾ ਕੌਣ ਹੈ? ਕਹਿੰਦੇ ਸ਼ੰਕਰ ਭਗਵਾਨ। ਸ਼ੰਕਰ ਭਗਵਾਨ ਦੇ ਕਿੰਨੇ ਨਾਂ ਹੈ ਤੇ ਦੱਸ ਸਕਦਾ ਪੰਡਿਤ ਜੀ? ਬੋਲਦੇ ਹੋ ਬੱਲੇ, ਲੈ ਤੁਹਾਡਾ ਇਹ ਫਿਰ ਇੱਕ ਸੌ ਅੱਠ ਨਾਂ ਹੈ ਜੀ ਸ਼ੰਕਰ ਭਗਵਾਨ ਦੇ। ਔਰ।
ਸਭਾ ਦੇ ਜਿਹੜੇ ਪ੍ਰਧਾਨ ਆ ਮਲਕੀਤ ਸਿੰਘ ਰਣੋਤਰਾ ਵੱਲੋਂ ਜਿਹੜਾ ਵਣ ਉਤਸਵ ਦਾ ਮਨਾਇਆ ਗਿਆ, ਉਹਨਾਂ ਨੇ ਆਈਟੀਆਈ ਵੂਮਨ ਦੇ ਵਿੱਚ ਬੂਟੇ ਲਾਉਣ ਦੀ ਜਿਹੜੀ ਆ ਪ੍ਰਕਿਰਿਆ ਸ਼ੁਰੂ ਕੀਤੀ ਆ। ਇਹ ਉਹਨਾਂ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਕਿਉਂਕਿ ਬੂਟੇ ਬਹੁਤ ਘੱਟ ਰਹੇ ਹਨ ਜਿੰਨੇ ਵੀ ਹਰਿਆਵਲ ਦੇ ਹਨ, ਅਤੇ ਉਹਦੇ ਨਾਲ ਗਰਮੀ ਵੱਧ ਰਹੀ ਹੈ ਅਤੇ ਆਕਸੀਜਨ ਦਾ ਵੀ ਜਿਹੜਾ ਮਿਆਦ ਆ ਉਹ ਬਹੁਤ ਘੱਟ ਰਿਹਾ। ਇਸ ਕਰਕੇ ਅਸੀਂ ਵੀ ਬੱਚਿਆਂ ਨੂੰ ਇਹੀ ਸਿੱਖਿਆ ਦਿੰਦੇ ਹਾਂ ਵੀ ਵੱਧ ਤੋਂ ਵੱਧ ਬੂਟੇ ਲਾਓ, ਆਪਣੇ ਜੀਵਨ ਦੇ ਵਿੱਚ ਘੱਟੋ ਘੱਟ ਪੰਜ ਤੋਂ ਦਸ ਬੂਟੇ ਲਾਓ, ਜਿਹਨਾਂ ਦੇ ਨਾਲ ਆਕਸੀਜਨ ਦਾ ਲੈਵਲ ਵਧੇ, ਹਰਿਆਵਲ ਵਧੇ ਅਤੇ ਗਰਮੀ ਘਟੇ। ਇੰਨਾ ਹੀ ਕਹਿੰਦਿਆਂ ਹੋਇਆ ਧੰਨਵਾਦ ਜੀ।